ਬਾਈ ਸਤਿ ਸ੍ਰੀ ਅਕਾਲ। ਅੱਜ ਨਾ ਡੀ ਲੈਕਸ ਮੋਟਰਸਾਈਕਲ ਸੀ, ਇਹਦੀ ਵਾਇਰਿੰਗ ਤੁਹਾਨੂੰ ਨੁਕਸ ਬਾਰੇ ਦੱਸਦੇ ਹਾਂ। ਪਰ ਥੋੜ੍ਹਾ ਜਿਹਾ ਲੱਭ ਤਾਂ ਲਿਆ, ਔਖਾ ਲੱਗਿਆ ਥੋੜ੍ਹਾ ਜਿਹਾ। ਸੁੱਚ 'ਚ ਵੀ ਕਰੰਟ ਸਹੀ ਆ ਰਿਹਾ ਸੀ ਮੇਰੇ ਕਰ, ਠੀਕ ਹੈ ਜੀ। ਸੁੱਚ 'ਚੋਂ ਆਹ ਦੋ ਤਾਰਾਂ ਹੁੰਦੀਆਂ, ਇੱਕ ਬਲੈਕ ਅਤੇ ਇੱਕ ਕਾਲੀ, ਠੀਕ ਹੈ ਜੀ। ਇੱਕ ਹੈਗੀ ਲਾਲ ਮੇਨ ਵਾਲੀ, ਇਹਦੇ 'ਚ ਕਰੰਟ ਜਾਂਦਾ ਹੁੰਦਾ ਵਾਪਸੀ ਚਾਬੀ ਕਰੰਟ 'ਚੋਂ। ਇਹ ਇਹ ਵੀ ਤਾਰਾਂ ਡਾਇਰੈਕਟ ਕਰ ਲਈਆਂ ਸੀ। ਇੱਥੇ ਤੱਕ ਕਰੰਟ ਆ ਰਿਹਾ ਸੀ, ਦੇਖੋ। ਹੋਰ ਬਾਕੀ ਹੁਣ ਤੁਹਾਨੂੰ ਸਪਾਰਕ ਆਹ ਦੇਖੋ, ਸ਼ਾਇਦ ਦੀਂਹਦਾ ਹੋਊ ਤੁਹਾਨੂੰ ਜੀ, ਦੀਂਹਦਾ ਬਾਈ ਜੀ, ਦੀਂਹਦਾ, ਠੀਕ ਹੈ ਜੀ। ਇੱਧਰੋਂ ਕਰੰਟ ਆ ਰਿਹਾ ਸੀ, ਇੰਨੀ ਇੰਨੀ ਜਗ੍ਹਾ 'ਚ ਨਹੀਂ ਕਰੰਟ ਆ ਰਿਹਾ, ਦੇਖੋ ਇੰਨੀ ਇੰਨੀ ਜਗ੍ਹਾ ਕਰੰਟ ਨਹੀਂ ਆਉਂਦਾ। ਜਦੋਂ ਅਸੀਂ ਸਿੱਧਾ ਇਹ ਕਵੈਲ ਤੋਂ, ਆ ਮੇਨ ਤਾਰ ਹੁੰਦੀ ਕਵੈਲ ਦੀ, ਦੋ ਗ੍ਰਿਪਾਂ ਵਾਲੀ ਹੁੰਦੀ ਆ, ਇਹ ਛੇ ਤਾਰਾਂ, ਠੀਕ ਹੈ ਜੀ। ਅਸੀਂ ਸਿੱਧਾ ਜਦੋਂ ਮੇਨ ਕਰੰਟ ਇਹਨੂੰ ਦਿੰਦੇ ਹਾਂ ਬੈਟਰੀ ਤੋਂ, ਫਿਰ ਕਰੰਟ ਸਹੀ ਮਾਰਦਾ। ਉਧਰ ਦਿਖਾ ਕਰੰਟ ਕਣੀ ਮਾਰੋ, ਆਹ ਦੇਖੋ, ਠੀਕ ਹੈ ਨਾ ਜੀ। ਇਹਦਾ ਕਰੰਟ ਇੱਥੋਂ ਅਤੇ ਇੱਥੋਂ ਇੰਨੇ ਇੰਨੀ ਜਗ੍ਹਾ ਤੋਂ ਇਹਦਾ ਕਰੰਟ ਮਿਸ ਹੋ ਗਿਆ ਜੀ। ਇਹਦਾ ਕਰੰਟ ਇੰਨੀ ਇੰਨੀ ਜਗ੍ਹਾ 'ਚ ਮਿਸ ਹੋ ਗਿਆ ਜੀ। ਆਹ ਬਲੈਕ 'ਚੋਂ, ਬਲੈਕ ਅਤੇ ਲਾਲੀ ਲਾਲ ਤਾਰ ਵਾਲੀ 'ਚੋਂ, ਠੀਕ ਹੈ ਜੀ। ਇਹ ਇੱਥੇ ਤੱਕ ਜਦੋਂ ਆਪਾਂ ਸਿੱਧੇ ਇਹਨੂੰ ਹਾਰ ਕੇ ਤਾਰ ਟੋਟਾ ਲਾ ਲਿਆ ਛੋਟਾ ਜਿਹਾ, ਸਿੱਧਾ ਬੈਟਰੀ ਤੋਂ ਕਰੰਟ ਦਿੱਤਾ ਤਾਂ ਸਹੀ ਕਰੰਟ ਕੱਢਣ ਲੱਗ ਗਿਆ ਜੀ। ਵੈਸੇ ਘੰਟਾ ਡੇਢ ਘੰਟਾ ਸਾਨੂੰ ਲੱਗ ਗਿਆ। ਸਾਰਾ ਮੋਟਰਸਾਈਕਲ ਅਸੀਂ ਉਤਾਰ ਲਈ, ਟੈਂਕੀ ਵੀ ਉਤਾਰ ਲਈ ਸੀ ਅਤੇ ਸਾਰੀ ਮਗਜਮਾਰੀ ਕਰੀ ਪੂਰੀ ਫੁੱਲ। ਇੱਧਰੋਂ ਵੀ ਗ੍ਰਿਪ ਗਰੁੱਪ ਕੱਢ ਕੇ ਦੇਖ ਲਈ ਸਾਰੇ, ਹੇਠਾਂ ਤੋਂ ਵੀ ਕਰੰਟ ਸਹੀ ਹੁੰਦਾ ਸੀ, ਚੈੱਕ ਕਰ ਲਿਆ ਸੀ। ਇੱਧਰੋਂ ਚਿੱਟੀ ਤਾਰ 'ਚੋਂ ਆਉਂਦਾ ਕਰੰਟ, ਠੀਕ ਹੈ ਜੀ। ਆਹ ਸੈਂਸਰ ਵਾਲੀ ਤਾਰ ਹੋ ਗਈ ਦੂਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ। ਅਤੇ ਬਾਕੀ ਇੰਨੇ ਟੋਟੇ 'ਚ ਫਾਲਟ ਸੀ। ਕਈ ਵਾਰ ਤਾਂ ਬਾਈ ਚਾਂਸ ਇੱਥੋਂ ਇੰਨੇ ਇੰਨੇ ਟੋਟੇ 'ਚ ਹੀ ਆਪਾਂ ਕਹਿੰਦੇ ਇੱਥੇ ਟੁੱਟ ਜਾਂਦੀ ਤਾਰ ਮੋੜ ਦਾ ਕਰਕੇ, ਐਂ ਹੈਂਡਲ ਮੋੜ ਦਾ ਕਰਕੇ। ਇਹਦਾ ਨੁਕਸ ਨਹੀਂ ਸੀ, ਅਸੀਂ ਇੱਥੋਂ ਵੀ ਚੈੱਕ ਕਰ ਲਿਆ। ਪਰ ਹੁਣ ਇੰਨੇ ਇੰਨੇ ਥਾਂ 'ਚ ਅਸੀਂ ਨੁਕਸ ਲੱਭ ਰਹੇ ਹਾਂ ਵੀ ਕਿੱਥੇ ਨੁਕਸ ਆ, ਤਾਰ ਟੁੱਟੀ ਵੀ ਇੰਨੇ ਇੰਨੇ ਜਗ੍ਹਾ 'ਚ, ਉਹ ਵੀ ਤੁਹਾਨੂੰ ਦਿਖਾਉਣੇ ਵੀ ਕਿੱਥੇ ਟੁੱਟੀ ਵੀ ਸੀ। ਠੀਕ ਹੈ, ਟੇਬਲ ਨੇੜੇ ਕਰ ਲਾ। ਕਾਲੀ ਤਾਰ ਆ ਜਿਹੜੀ ਲਾਲ 'ਚ ਕਾਲੀ ਤਾਰ ਆ, ਇੱਥੋਂ ਕੱਟਤੀ, ਕਿਉਂਕਿ ਜੇ ਆਪਾਂ ਸਾਰੀ ਉਧੇੜਾਂਗੇ, ਕਿਸੇ ਨੂੰ ਕਰ ਮਾੜਾ, ਜੇ ਆਪਾਂ ਸਾਰੀ ਉਧੇੜਾਂਗੇ ਤਾਂ ਸਾਰੀ ਫਿਟਿੰਗ ਔਖੀ ਲੱਗੂਗੀ ਥੋੜ੍ਹੀ ਜਿਹੀ। ਆਪਾਂ ਇੱਥੋਂ ਹੀ ਕੱਟ ਕੇ ਇੱਥੋਂ ਇਹਦੇ ਨਾਲ ਤਾਰ ਦਾ ਟੋਟਾ ਲਾ ਦਿਓ।
ਆਹ ਇੱਧਰੋਂ ਵੀ ਛੱਡ ਲਓ ਇਹਨੂੰ, ਇੱਧਰੋਂ ਵੀ ਐਂ ਰੂੜੀ ਮਾਰ ਲਓ ਜੀ, ਕਿਉਂਕਿ ਫਿਟਿੰਗ ਓਰੀਜਨਲ ਆ ਨਾਲ ਦੀ ਆ, ਤਾਂ ਕਿ ਇਹ ਦੁਬਾਰਾ ਉਧੇੜਾਂਗੇ ਤਾਂ ਗੱਲ ਜੀ ਬਣਨੀ ਨਹੀਂ। ਇਹਦਾ ਕਰਕੇ ਕੀ ਆਪਾਂ ਸੌਖਾ ਤਰੀਕਾ ਵੀ ਇਹਦੀ ਸੀਟੀ ਜੁੰਟ ਚੋਂ ਲਾਲ ਧਾਰੀ ਵਾਲੀ ਨਾਲ ਸਿੱਧੀ ਆਪਾਂ ਇਹਦੇ ਨਾਲ ਕਨੈਕਟ ਕਰ ਦਾਂਗੇ। ਹੁਣ ਤੁਹਾਨੂੰ ਕਰੰਟ ਦਿਖਾਉਣਾ ਇਹਦਾ ਵੀ ਇੱਧਰ ਹੀ ਆ ਕੰਮ। ਦੇਖੋ ਜੀ, ਦੀਂਹਦਾ ਹੋਊ ਤੁਹਾਨੂੰ ਵੀਡੀਓ 'ਚ, ਦੀਂਹਦਾ ਨਹੀਂ ਫਿਰ ਮਾਰ ਕੇ ਦਿਖਾ। ਦੇਖੋ ਜੀ, ਬਾਕੀ ਇਹਦੇ ਫਿਊਜ਼ ਹੁੰਦੇ ਦੋ, ਆਹ ਇਹ ਵੀ ਸਹੀ ਸੀ। ਅਸੀਂ ਕਾਫੀ ਟਾਈਮ ਮਗਜਮਾਰੀ ਮੁਗਜਮਾਰੀ ਕਰੀ ਗਏ, ਫਿਰ ਸਾਨੂੰ ਇਹ ਸੌਖਾ ਨੁਕਸ ਲੱਗਾ ਜੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਇਹ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਬਾਕੀ ਨੁਕਸ ਤੁਹਾਨੂੰ ਵਾਇਰਿੰਗ ਬਾਰੇ ਲੱਭ ਕੇ ਤੁਹਾਨੂੰ ਦੱਸਾਂਗੇ ਜੀ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਆਪਣਾ ਵਾਇਰਿੰਗ ਦਾ ਹੀ ਕੰਮ ਆ ਜ਼ਿਆਦਾ, ਇਲੈਕਟ੍ਰੀਸ਼ਨ ਦਾ, ਸ਼ੁਰੂ ਤੋਂ ਟਰੱਕਾਂ ਦਾ, ਟਰੈਕਟਰਾਂ ਦਾ, ਗੱਡੀਆਂ ਦਾ, ਸਾਰਿਆਂ ਦੀ ਵਾਇਰਿੰਗ ਦਾ ਹੀ ਕੰਮ ਆਪਣਾ। ਅਤੇ ਵੈਸੇ ਆਪਾਂ ਥੋੜ੍ਹੀ ਮਗਜਮਾਰੀ ਥੋੜ੍ਹੀ ਵੱਧ ਕਰਦੇ ਹਾਂ, ਤਾਂ ਕਰਕੇ ਸੌਖਾ ਨੁਕਸ ਲੱਭ ਗਿਆ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।